Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਇਤਿਹਾਸਿਕ ਮੰਦਿਰ ਅਚਲੇਸ਼ਵਰ ਧਾਮ ਵਿਖੇ ਹਰ ਸਾਲ ਵਾਂਗ ਦੀਵਾਲੀ ਦੇ ਬਾਅਦ ਹੋਣ ਵਾਲਾ ਸਾਲਾਨਾ ਜੋੜ ਮੇਲਾ ਨੌਵੀਂ ਦਸਵੀਂ ਦੇ ਧਾਰਮਿਕ ਮੇਲੇ ਮੌਕੇ ਹਜ਼ਾਰਾਂ ਸੰਗਤਾਂ ਨਤਮਸਤਕ ਹੋ ਰਹੀਆਂ ਹਨ। ਉੱਥੇ ਹੀ ਇਸ ਮੰਦਿਰ ਦੇ ਨਜ਼ਦੀਕ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਅਚਲ ਸਾਹਿਬ ਵਿਖੇ ਹੀ ਹੈ ਜੋੜ ਮੇਲਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਸ਼੍ਰੀ ਅਚਲੇਸ਼ਵਰ ਮੰਦਰ ਕਾਰ ਸੇਵਾ ਟਰਸਟ, ਜਿਹਨੇ ਕਿ ਦੋ ਫਰਵਰੀ ਨੂੰ ਇਸ ਪਵਿੱਤਰ ਸਰੋਵਰ ਦੀ ਕਾਰ ਸੇਵਾ ਸ਼ੁਰੂ ਕੀਤੀ ਸੀ ਔਰ ਤੇਈ ਤੇਈ ਅਕਤੂਬਰ ਨੂੰ ਇਹ ਜਿਹੜੀ ਆਈ ਕਾਰ ਸੇਵਾ ਪੂਰੀ ਕੀਤੀ ਹੈ ਔਰ ਤੇਈ ਅਕਤੂਬਰ ਨੂੰ ਅਸੀਂ ਜਿਹੜਾ ਜਲ ਜਿਹੜਾ ਇਸ ਪਵਿੱਤਰ ਸਰੋਵਰ 'ਚ ਛੱਡਿਆ। ਇਹ ਜਿਹੜਾ ਨੌਵੀਂ ਦਸਵੀਂ ਦਾ ਮੇਲਾ ਹੈ, ਭਗਵਾਨ ਸ਼ੰਕਰ ਦੇ ਦੋਵਾਂ ਪੁੱਤਰਾਂ ਨੂੰ ਜਦੋਂ ਸਾਰੇ ਪ੍ਰਿਥਵੀ ਲੋਕ ਦਾ ਉਹਨਾਂ ਨੇ ਰੱਖਿਆ ਸੀ ਵੀ ਜਿਹੜਾ ਚੱਕਰ ਪਹਿਲਾਂ ਲਾ ਕੇ ਆਊਗਾ, ਉਹਨੂੰ ਹੀ ਪ੍ਰਥਮ ਪੂਜਨ ਦਾ ਅਧਿਕਾਰ ਦਿੱਤਾ ਜਾਏ। ਜਦ ਕਿ ਕਾਰਤਿਕ ਸਵਾਮੀ ਨੇ ਆਪਣੀ ਮੋਰ ਦੀ ਸਵਾਰੀ ਤੇ ਚੱਲ ਪਏ, ਜਦ ਕਿ ਗਣੇਸ਼ ਜੀ ਮਹਾਰਾਜ ਦੀ ਚੂਹੇ ਦੀ ਸਵਾਰੀ। ਨਾਰਦ ਜੀ ਨੇ ਕਿਹਾ, ਤੁਸੀਂ ਸਾਰੀ ਸ੍ਰਿਸ਼ਟੀ ਦਾ ਚੱਕਰ ਲਾ ਕੇ ਆ ਹੀ ਨਹੀਂ ਸਕਦੇ, ਤੁਸੀਂ ਆਪਣੇ ਮਾਤਾ ਪਿਤਾ ਦਾ ਚੱਕਰ ਲਾ ਲਓ ਕੈਲਾਸ਼, ਤੁਹਾਨੂੰ ਪ੍ਰਥਮ ਪੂਜਨ ਦਾ ਅਧਿਕਾਰ ਮਿਲ ਜਾਏਗਾ। ਔਰ ਇਸੇ ਤਰ੍ਹਾਂ ਉਹਨਾਂ ਨੇ ਨਾਰਦ ਜੀ ਦੀ ਗੱਲ ਸੁਣ ਕੇ ਆਪਣੇ ਮਾਤਾ ਪਿਤਾ ਦਾ ਚੱਕਰ ਉੱਥੇ ਲਾ ਲਿਆ ਔਰ ਉਹ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਸ੍ਰਿਸ਼ਟੀ 'ਚ ਉਹਨਾਂ ਨੇ ਲੈ ਲਿਆ। ਤੁਹਾਨੂੰ ਪਤਾ ਹੀ ਹੈ, ਕੋਈ ਵੀ ਸ਼ੁਭ ਕੰਮ ਕਰਨਾ ਹੋਵੇ, ਪ੍ਰਥਮ ਪੂਜਨ ਗਣਪਤੀ ਮਹਾਰਾਜ ਜੀ ਦਾ ਹੀ ਹੁੰਦਾ ਹੈ। ਉਸ ਵੇਲੇ ਭਗਵਾਨ ਕਾਰਤਿਕ ਸਵਾਮੀ ਇਸ ਧਰਤੀ ਤੇ, ਇਸ ਜਗ੍ਹਾ ਤੇ ਵਿਸ਼ਰਾਮ ਕਰ ਰਹੇ ਸੀ, ਜਦੋਂ ਕਿ ਨਾਰਦ ਜੀ ਨੇ ਉਹਨਾਂ ਨੂੰ ਆ ਕੇ ਦੱਸਿਆ ਵੀ ਪ੍ਰਥਮ ਪੂਜਨ ਦਾ ਅਧਿਕਾਰ ਜਿਹੜਾ ਉਹ ਗਣੇਸ਼ ਮਹਾਰਾਜ ਜੀ ਨੂੰ ਮਿਲ ਗਿਆ ਔਰ ਇੱਥੇ ਅਚਲ ਹੋ ਗਏ। ਔਰ ਤੇਤੀ ਕੋਟੀ ਦੇਵਤਾ ਨੂੰ ਮਨਾਉਣ ਵਾਸਤੇ ਭਗਵਾਨ ਕਾਰਤਿਕ ਸਵਾਮੀ ਨੂੰ ਇਸ ਪਵਿੱਤਰ ਸਥਾਨ ਤੇ ਆਏ, ਜਦ ਕਿ ਭਗਵਾਨ ਕਾਰਤਿਕ ਸਵਾਮੀ ਨਹੀਂ ਮੰਨੇ ਔਰ ਉਹ ਅਚਲ ਹੋ ਗਏ। ਔਰ ਉਸ ਤੋਂ ਬਾਅਦ ਉਹਨਾਂ ਨੇ ਤੇਤੀ ਕੋਟੀ ਦੇਵਤਾ ਨੂੰ ਕਿਹਾ ਵੀ ਮੈਂ ਇੱਥੇ ਹੀ ਰਹਿਣਾ, ਮੈਂ ਕੈਲਾਸ਼ 'ਚ ਨਹੀਂ ਜਾਣਾ ਔਰ ਇੱਕ ਵਰ ਮੈਂ ਲੈਣਾ, ਹਰ ਸਾਲ ਨੌਵੀਂ ਦਸਵੀਂ ਦੇ ਮੇਲੇ ਤੇ ਤੁਸੀਂ ਮੇਰੇ ਕੋਲ ਇੱਥੇ ਆਓਗੇ। ਔਰ ਉਹ ਇਹ ਪ੍ਰਥਾ ਜਿਹੜੀ ਹੈ ਬਹੁਤ ਪ੍ਰਾਚੀਨ ਹੈ, ਹਜ਼ਾਰਾਂ ਸਾਲ ਪੁਰਾਣੀ ਹੈ। ਔਰ ਮੈਂ ਦੱਸਣਾ ਚਾਹੁੰਦਾ ਜਿਹੜੇ ਸਾਡੇ ਪ੍ਰਥਮ ਗੁਰੂ ਮਹਾਰਾਜ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਉਹਨਾਂ ਦੀ ਵੀ ਸਿੱਧ ਗੋਸ਼ਟੀ ਇਸ ਜਗ੍ਹਾ ਤੇ ਸਿੱਧਾਂ ਨਾਲ ਹੋਈ ਆ ਔਰ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਜਿਹੜਾ ਚਰਨ ਛੂਹ ਕੀਤਾ ਉਹਨਾਂ ਨੇ, ਸਾਹਮਣੇ ਇੱਕ ਗੁਰਦੁਆਰਾ ਸਾਹਿਬ ਬਣਿਆ। ਔਰ ਜਿਹੜਾ ਇਹ ਤਿਉਹਾਰ ਨੌਵੀਂ ਦਸਵੀਂ ਦਾ, ਅਸੀਂ ਸਾਰੇ ਬਹੁਤ ਵਧੀਆ ਭਾਈਚਾਰੇ ਦੇ ਨਾਲ ਹਿੰਦੂ ਸਿੱਖ ਏਕਤਾ ਦਾ ਪ੍ਰਤੀਕ, ਮੇਰਾ ਖਿਆਲ ਹੈ ਜੇ ਕਿਤੇ ਵੀ ਨਾ ਹੋਵੇ ਤੇ ਅਚਲੇਸ਼ਵਰ ਦਾ ਨਾਂ ਕਿਹਾ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਪਵਿੱਤਰ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਅਚਲ ਸਾਹਿਬ ਦੀ ਧਰਤੀ ਹੈ। ਇਹਦੇ ਨਾਲ ਹੀ ਹਿੰਦੂ ਧਰਮ ਦਾ ਅਚਲੇਸ਼ਵਰ ਧਾਮ ਵੀ ਇੱਥੇ ਮੰਦਿਰ ਵੀ ਹੈ ਤੇ ਇਹ ਨੌਵੀਂ ਦਸਵੀਂ ਦਾ ਮੇਲਾ ਜੋ ਕਿ ਹਿੰਦੂ ਧਰਮ ਦੇ ਨਾਲ ਸੰਬੰਧਿਤ ਹੈ, ਲੇਕਿਨ ਸਿੱਖ ਸੰਗਤਾਂ ਜਾਂ ਹਿੰਦੂ ਧਰਮ ਦੀਆਂ ਸੰਗਤਾਂ ਇੱਥੇ ਮੰਦਿਰ ਦੇ ਵਿੱਚ ਜਿੱਥੇ ਆਉਂਦੀਆਂ ਨੇ, ਉੱਥੇ ਸਾਰੇ ਗੁਰਦੁਆਰੇ ਵੀ ਆਉਂਦੀਆਂ ਨੇ। ਸਾਰੇ ਇਲਾਕੇ 'ਚੋਂ ਸੰਗਤ ਵੱਧ ਤੋਂ ਵੱਧ ਪਹੁੰਚਦੀ ਹੈ। ਇੱਥੇ ਸਭੇ ਸਾਂਝੀਵਾਲ ਸਦਾਏ ਕੋਈ ਨ ਦਿਸੈ ਬਾਹਰਾ ਜੀਓ। ਇੱਥੇ ਵੱਧ ਤੋਂ ਵੱਧ ਗੁਰੂ ਕੇ ਲੰਗਰ ਵੀ ਚੱਲ ਰਹੇ ਨੇ, ਦੀਵਾਨ ਵੀ ਚੱਲ ਰਹੇ ਨੇ। ਸਵੇਰ ਤੋਂ ਹੀ ਕਥਾ ਕੀਰਤਨ ਢਾਡੀ ਵਾਰਾਂ ਦੇ ਰਾਹੀਂ ਸੰਗਤਾਂ ਨੂੰ ਗੁਰਮਤਿ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਸੋ ਇਸੇ ਤਰ੍ਹਾਂ ਸਾਂਝੀਵਾਲਤਾ ਦਾ ਉਪਦੇਸ਼ ਸਾਰੀ ਸੰਗਤ ਨੂੰ ਮਿਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।